ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਝੋਟੀ ਆ ਤਾਜੀ ਸੂਈ ਤੇ ਦੋ ਬਾਈ ਕੋਲੇ ਗਾਵਾਂ ਨੇ ਤਾਜ਼ੀਆਂ ਸੂਈਆਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ? ਵਧੀਆ ਬਾਈ?
ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਸਾਗਰ ਬਈ, ਪਿੰਡ ਭਾਈਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਨੇੜੇ ਪਿੰਡ ਬਾਈ?
ਨੇੜੇ ਬਈ ਆਪਣਾ ਰਾਮਪੁਰਾ ਫੂਲ ਸ਼ਹਿਰ ਰਹਿ ਜਾਂਦਾ, ਸਲਾਪੁਰ ਪਿੰਡ ਪੈ ਜਾਂਦਾ।
ਮੋਬਾਈਲ ਨੰਬਰ ਬੋਲ।
ਨੱਬੇ ਦੋ ਉਨਤਾਲੀ ਛਿਹੱਤਰ ਹਜ਼ਾਰ ਬਵੰਜਾ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਫਿਰ ਜਿਹੜੀ ਸਾਹਮਣੇ ਝੋਟੀ ਦੇ ਨੇ, ਕਿਹੜਾ ਸੂਆ ਸੂਈ ਹੈ?
ਪਹਿਲੇ ਸੂਏ ਆ ਬਾਈ, ਪਿਓਰ ਬੂਰੀ ਆ।
ਹੂੰ ਕਦੋਂ ਸੂਈ? ਓਕੇ।
ਠੀਕ ਆ, ਸੁਬਹ ਹੀ ਸੂਈ ਆ, ਜੇਰ ਦੀ ਕੰਪਲੀਟ ਆ। ਠੰਡੀ ਸੀ ਗਾਂ ਜਿੰਨੀ ਆ, ਮਗਰ ਕੱਟੇ ਤੇ ਪੂਰੀ ਟੌਪ ਦੀ।
ਜੇਰ ਬਾਈ ਆ ਬੱਠਲ 'ਚ ਰੱਖੀ ਬੈਠਾ, ਕੰਪਲੀਟ ਆ। ਬੱਚਾ ਕੱਟੀ ਦੇਤੀ ਹਨਾ, ਕੱਟੀ ਪੂਰੀ।
ਹਾਂ, ਲੇਵਾ ਬਈ ਇਹਦੇ ਬੱਚੇ ਨੂੰ ਚੰਘਾ ਕੇ ਤਿੰਨ ਕਿਲੋ ਬੋਲਾ ਕੱਢਿਆ ਵਾ।
ਓਕੇ ਠੀਕ।
ਤਿੰਨ ਸਾਢੇ ਤਿੰਨ ਕਿਲੋ ਗਾਈਆਂ ਵਾਲਾ ਲੇਵਾ ਮਗਰ ਮੂਹਰਲਾ, ਠੰਡੀ ਸੀਲ ਦਾ ਕੋਈ ਅੰਤ ਹੀ ਨਹੀਂ।
ਹਾਂ, ਆਰਡਰ ਦਿਖਾਣੇ ਨੇੜ ਤੋਂ, ਬਹੁਤ ਸੋਹਣਾ ਆਰਡਰ ਗੁਲਾਬੀ।
ਸਫਾਈ ਬਾਹਲੀ ਆ ਬੱਚੀ ਕੱਟੀ ਨੂੰ ਬਈ, ਸਿੰਗੀ ਸੁੰਗੀ ਬਾਹਲੀ ਚੰਗੀ ਆ।
ਕਿਆ ਬਾਤ ਆ ਬਾਈ। ਹੂੰ ਮੁੱਠੀ ਵਾਲਾ ਥਾਂ।
ਲੇਵਾ ਦੇਖ ਡਾਕਟਰ ਕਿੱਥੋਂ ਸਟਾਰਟਿੰਗ ਆ ਮੂਹਰੋਂ।
ਚਵਾਈ ਚੁਈ ਚਵਾਈ ਚੁਈ ਕਿਵੇਂ ਆ?
ਚਵਾਈ ਚੁਈ ਤਾਂ ਬਾਹਲੀ ਪੋਲੀ ਆ, ਜਮਾਂ ਨੀ ਔਲ ਔਲ ਕਰਦੀ ਜਾਂ ਪਹਿਲਣਾ ਬਾਹਲੀ ਚੰਗੀ ਨਜਾਇਜ਼ ਡਾਕਟਰ।
ਠੀਕ ਆ। ਲੈ ਗਾੜੀ ਗੁੜੀ ਬਾਈ ਚੰਗੀ ਆ ਕਰਮ ਵਾਲੀ। ਹੂੰ ਇੱਕ ਨੰਬਰ ਥਣ ਲੱਗਿਆ, ਮੁੱਠੀ ਵਾਲਾ ਥਣ, ਬੂਰੀ ਆ।
ਆਪਾਂ ਧਾਰਾਂ ਧੁਰਾਂ ਮਾਰ ਕੇ ਫੁੱਲ ਦਿਖਾਵਾਂਗੇ।
ਹਾਂ
ਮੂਹਰਲਾ ਲੇਵਾ ਮਗਰ ਮੂਹਰ ਦਾ ਬਈ, ਪਹਿਲੇ ਸੂਈ ਬਾਰਾਂ ਕਿਲੋ ਦੁੱਧ ਪਾਉਣਾ ਕੱਟੀ ਨੇ।
ਹਾਂ, ਇਧਰੋਂ ਵੀ ਲੇਵਾ ਚੈੱਕ ਕਰਵਾਵਾਂਗੇ। ਓਕੇ ਬਾਈ, ਲੇਵਾ ਦੇਖੋ ਮਗਰ ਮੂਹਰਲਾ, ਫੇਸ ਦੀ ਬਿਊਟੀ, ਸਿੰਗੀ ਸੁੰਗੀ, ਬੱਚਾ ਮਗਰ ਕੱਟੀ, ਕੱਟੀ ਵੀ ਬਹੁਤ ਚੰਗੀ ਆ, ਖੋਲ ਦੇ ਬਾਈ।
ਸਿੰਗੀ ਸੁੰਗੀ ਬਾਹਲੀ ਚੰਗੀ ਆ, ਬੰਦ ਜਮਾ ਹੈ ਕੱਟੀ, ਉਹਨੇ ਉੜਦੀ ਵੀ ਨਹੀਂ ਵੀ।
ਹੂੰ ਬਹੁਤ ਚੰਗੀ।
ਸੂਈ ਛੇ ਵਜੇ ਸੂਈ ਸੀ, ਜੇਰ ਜੂਰ ਕੰਪਲੀਟ ਆ ਸਾਰਾ ਕੁਝ।
ਹਾਂ, ਜੇਰ ਬਾਈ ਉਹ ਬੱਠਲ ਚ ਰੱਖੀ ਬੈਠਾ, ਕੰਪਲੀਟ ਆ, ਓਕੇ ਆ।
ਆਇਆ ਪੁੱਤ,
ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਤੋਰਾ ਹੀ ਬਹੁਤ ਚੰਗਾ। ਬਾਕੀ ਬੂਰੀ ਬਹੁਤ ਘੱਟ ਮਿਲਦੀ ਆ ਥੋੜੇ।
ਬਹੁਤ ਘੱਟ ਬਾਈ ਸਕੀਨ ਆ, ਕੱਦ ਕਾਠ ਵਜਨ ਥਾਂ ਲੇਵਾ ਬਹੁਤ ਗੱਲਾਂ ਇਹਦੇ ਚ।
ਹਾਂ, ਨੀਲੀ ਰਾਵੀ ਵਾਲੇ ਵੀ ਥੋੜੇ ਥੋੜੇ ਡੱਬ ਹੈਗੇ ਆ ਹਨਾ, ਜਿਵੇਂ ਪੂਸ ਪੈਰਾਂ ਤੇ ਹੋ ਗਿਆ, ਵੱਲ ਹੋ ਗਿਆ।
ਹਾਂ,
ਨੀਲੀ ਰਾਵੀ ਦੇ ਬੱਚੇ, ਗੋਲਡਨ ਨੀਲੀ ਰਾਵੀ ਦੇ ਬੱਚੇ ਬਹੁਤ ਚੰਗੇ ਪਾਉਗੀ।
ਦੁੱਧ ਪਹਿਲੇ ਹੀ ਬਾਰਾਂ ਕਿਲੋ ਕੱਟੀ ਪਾਊ ਬਈ, ਬਹੁਤ ਚੰਗੇ ਰਵੇ ਦੀ ਕੱਟੀ ਹੈ ਯਾਰ।
ਹਾਂ, ਮੁੱਲ ਕੀ ਹੈ ਵੀਰੇ? ਜਾਇਜ਼ ਆ।
ਬਾਈ ਮੁੱਲ ਨਹੀਂ ਆਪਾਂ ਕਰਨਾ, ਬਸ ਲੈਣ ਦੇਣ ਰੇਟ ਹੋਊ ਆਪਣਾ ਜਮਾਂ ਜਾਇਜ਼, ਇੱਕ ਲੱਖ ਸੱਤ ਹਜ਼ਾਰ ਰੁਪਏ ਲਵਾਂਗੇ ਬਾਈ।
ਠੀਕ ਆ, ਇੱਕ ਲੱਖ ਸੱਤ ਹਜ਼ਾਰ ਦੀ ਝੋਟੀ ਬਾਈ ਕਹਿੰਦਾ ਦੇ ਦਿਆਂਗੇ।
ਹਾਂ
ਮਾਨਤਾਨ ਮਾੜਾ ਮੋਟਾ ਹੀ ਹੋਣਾ, ਲੈਣ ਦੇਣ ਹੀ ਮੁੱਲ ਆ।
ਬਸ ਲੈਣ ਦੇਣ ਹੀ ਹੈ ਡਾਕਟਰ,
ਹਾਂ, ਬਾਹਲਾ ਮੁੱਲ ਨਹੀਂ ਰੱਖਿਆ ਬਾਈ ਨੇ, ਖਿੱਚ ਕੇ ਜਾਇਜ਼ ਜਮਾ ਖਿੱਚ।
ਮੁੱਲ ਇਹੀ ਗੱਲ ਸਵਾ ਡੇਢ ਕਰੀ ਜਾਂਦਾ, ਆਪਾਂ ਉਹ ਮੁੱਲ ਹੀ ਨਹੀਂ ਕਰਦੇ, ਆਪਾਂ ਬਸ ਲੈਣ ਦੇਣ ਹੀ ਹੁੰਦਾ ਆਪਣਾ ਰੇਟ।
ਸਹੀ ਗੱਲ ਆ ਬਾਈ, ਬਾਕੀ ਕੋਈ ਚੱਕਰ ਨਹੀਂ।
ਥਣ ਲੇਵੇ ਦੀ ਸਫਾਈ ਸਫੂਈ ਬਹੁਤ ਜ਼ਿਆਦੇ ਆ,
ਹੂੰ ਤੇ ਧਾਰਾਂ ਵੀ ਬਾਈ ਕੋਈ ਚੱਕਰ ਨਹੀਂ, ਮਾਰ ਕੇ ਦਿਖਾ।
ਬਸ ਧਾਰਾਂ ਮਾਰ ਕੇ ਦਿਖਾਉਣੇ ਬਾਈ।
ਠੰਡੀ ਬਹੁਤ ਆ ਯਾਰ ਹਨਾ, ਜਿਵੇਂ ਮਰਜ਼ੀ ਬੈਠਾ ਰਹੇ।
ਹਾਂ, ਠੰਡੀ ਠੰਡੀ ਬਹੁਤ ਡਾਕਟਰ ਦਾ ਬੱਚਾ ਬੁੱਚਾ ਇੱਕ ਨੰਬਰ ਚੁੰਗਦਾ, ਕੋਈ ਜਿਹਾ ਕੰਮ ਨਹੀਂ।
ਸਹੀ ਗੱਲ ਆ ਬਾਈ।
ਤੜਕੇ ਦੀ ਸੂਈ ਔਲ ਦਾ ਕੱਟੀ ਕਰ ਕੋਈ ਨਹੀਂ, ਸਾਫ਼ ਕਰੀ ਹੋਈ ਆ ਕੱਟੀ, ਐ ਨਹੀਂ ਲੇਵਰ ਗਾਂਗਾਂ ਵਾਲਾ ਡਾਕਟਰ, ਬਹੁਤ ਚੰਗੀ ਰਵੇ ਦੀ ਕੱਟੀ ਆ ਨਾ
ਹੂੰ ਸਹੀ ਆ, ਠੀਕ ਆ। ਹੂੰ ਬਾਕੀ ਯਾਰ ਮੁੱਲ ਵੀ ਬਾਈ ਨੇ ਜਾਇਜ਼ ਰੱਖਿਆ, ਆਹ ਬਰੀਡ ਨਹੀਂ ਮਿਲਦੀ।
ਬਾਈ, ਕਿਸੇ ਨੇ ਨਹੀਂ ਦੇਣਾ ਆਪਣੇ ਵਾਲਾ ਭਾ ਕਰਦੇ ਬੱਚਾ ਮੂਹਰੇ।
ਹੂੰ ਜਮਾ ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ। ਬਾਕੀ ਦੋ ਨਗ ਮਿਲਣੇ ਆ, ਕੱਟੀ ਆ, ਕੱਟੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ ਹੁੰਦਾ ਕਰਮ ਵਾਲੀ ਨੇ। ਬਾਕੀ ਚਵਾਈ ਤੁਹਾਡੇ ਸਾਹਮਣੇ ਆ ਜਾਣੀ।
ਚਵਾਈ ਚੁਈ ਗਾਂਗਾਂ ਵਾਲੀ ਸਾਰਾ ਕੁਝ ਕਰਕੇ ਦਿਖਾਵਾਂਗੇ ਬਾਈ।
ਹੂੰ ਵੱਡੀ ਗੱਲ ਮੁੱਲ ਦੀ ਹੁੰਦੀ ਆ, ਮੁੱਲ ਬਾਈ ਨੇ ਜਮਾਂ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ। ਚੋਣ ਦੇਖੋ ਗਰਮ ਆ, ਚਵਾਈ ਬੜੀ ਚੰਗੀ ਆ ਨਾ ਬਾਈ।
ਚਵਾਈ ਡਾਕਟਰ ਕੋਈ ਹੱਥ ਵੀ ਨਾ ਲਾਵੇ, ਥੰਨਾ ਦੀ, ਜੇਰ ਭਾਰ ਦੀ, ਸਾਰੇ ਖਾਣੇ ਯਾਰ ਕੱਟੀ ਇੱਕ ਨੰਬਰ।
ਹੂੰ
ਆਪਾਂ ਮੈਂ ਬਹੁਤ ਘੱਟ ਰਹਿੰਦੇ, ਬਹੁਤ ਚੰਗੀ ਕੱਟੀ ਆ, ਐ ਨੀ ਵੀ ਮਾੜੀ ਜਿਹੀ ਪੈਰ ਹਲਿਆ ਜੂ ਕੱਟੀ।
ਹੂੰ ਸਹੀ ਗੱਲ ਆ, ਸਹੀ ਗੱਲ ਆ,
ਪਹਿਲਣਾ ਨਹੀਂ ਤਾਂ ਲੱਤਾਂ ਹੀ ਮਾਰੀਆਂ ਦਸ ਦਿਨ
ਸਹੀ ਗੱਲ ਆ ਬਾਈ। ਹਾਂ, ਇੱਕ ਨੰਬਰ ਚਵਾਈ ਆ, ਖੜਕਾ ਸੁਣਦਾ ਚਵਾਈ ਦਾ, ਚੋਣ ਇੱਕ ਨੰਬਰ ਆ, ਲੇਵਾ ਹੀ ਬਹੁਤ ਚੰਗਾ ਬਾਈ, ਗਾੜੀ ਪਿਛਾੜੀ ਪੂਰੀ ਚੰਗੀ ਆ।
ਚਵਾਈ ਦੇ।
ਲੈ ਮੋਟਾ ਮੋਟਾ ਚੋਣ।
ਥੱਲੇ ਦਾ ਡਾਕਟਰ ਸੌ ਦੀ ਸੌ ਆ ਬਾਈ, ਤਾਂ ਤਾਂ ਅਗਲਾ ਦੇਖ ਲਿਆ ਆਪਣੀ ਥੱਲਿਓਂ ਆਪਣੀ ਫੁੱਲ ਗਾਰੰਟੀ ਅਗਲੇ ਦੇ ਘਰ ਤੇ ਕਰਦੀ ਥਾਂ ਲੇਵੇ ਦੀ।
ਹੂੰ ਠੀਕ ਆ ਬਾਈ।
ਲੈ
ਹੂੰ ਖਿੱਚ ਕੇ ਜੇ ਮੁੱਲ ਰੱਖਿਆ ਬਾਈ ਨੇ।
ਬਸ ਯਾਰ ਕਿਸੇ ਨੇ ਭਾਅ ਨਹੀਂ ਦੇਣਾ ਬਾਈ।
ਸਹੀ ਗੱਲ ਆ ਬਾਈ, ਆਹ ਭਾਅ ਨਹੀਂ ਮੈਂ,
ਟੋਕੜ ਗੱਬੜ ਵੀ ਨੱਬੇ ਪਚਾਨਵੇਂ ਹਜ਼ਾਰ ਦੀ ਕੱਟੀ ਵਗ ਜਾਣੀ ਆ, ਨਾਲੇ ਕੱਟੀ ਲੈ ਜਿੱਦੇ ਮਰਜ਼ੀ ਵੇਚੇ, ਗਾਂ ਨੂੰ ਬਦਲਣ ਵਾਲੀ ਚੀਜ਼ਾਂ ਘਟਣ ਵਾਲੀ ਨਹੀਂ ਬਾਈ।
ਸਹੀ ਗੱਲ ਆ ਬਾਈ। ਹੂੰ ਕੱਢਣ ਵਾਲੀ ਨਹੀਂ ਹੈਗੀ। ਅੱਗੇ ਵੀਰੇ ਵੈੜ ਕਿਹੜਾ ਸੂਆ ਸੂਈ ਆ,
ਬਾਈ ਇਹ ਦੂਜਾ ਸੌ ਠੰਡੀ ਸੀ ਰਹੇ ਬਹੁਤ ਆ, ਤੜਕੇ ਸੂਈ ਇਕੱਠੇ ਹੀ ਹੋਏ, ਘੰਟਾ ਕੁ ਲੇਟ ਸੂਈ, ਉਹ ਘੰਟਾ ਕੁ ਪਹਿਲਾਂ ਜੇਰੇ ਦੀ ਵੀ ਉਹ ਪਈ ਆ।
ਕਦੋਂ? ਠੀਕ ਆ, ਜੇਰ ਉਹ ਦੋਨਾਂ ਦੀ ਬੱਠਲ ਜੱਡੋ ਦੀ ਰੱਖੀ ਬੈਠਾ ਬਾਈ। ਤੇ ਬੱਚਾ ਕੀ ਦੇਤਾ ਵੀਰੇ ਨੇ?
ਇਹਨੇ ਬੱਚਾ ਯਾਰ ਠੰਡੀ ਸੀ ਡਾਕਟਰ ਲੈ ਵੀ ਬਹੁਤ ਆ ਬੱਚੀ, ਲੈ ਕੋਈ ਚੱਕਰ ਨਹੀਂ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ।
ਇਹਦਾ ਬਈ ਪੰਦਰਾਂ ਸੋਲਾਂ ਕਿਲੋ ਮਾਲਕਾਂ ਨੇ ਦੱਸਿਆ ਦੁੱਧ ਚੋਇਆ ਵਾ, ਠੀਕ ਆ।
ਠੀਕ ਆ,
ਬਾਕੀ ਵਾਲੇ ਨੇ ਆਪਦੀ ਸਮਝਣ ਲੈਣੀ ਆ, ਲਾਂਭਾ ਪਰ ਨਾ ਕਿਸੇ ਨੂੰ ਦਿੱਤਾ ਨਾ ਲੈਣਾ।
ਠੀਕ ਆ ਬਾਈ।
ਥਣਾ ਜੇਰ ਦੀ ਵਾਲੇ ਦੇ ਸਾਹਮਣੇ ਆ, ਠੀਕ ਆ।
ਹੂੰ ਸਹੀ,
ਦੁੱਧ ਆਪ ਦਾ ਦੇ ਦੇ ਜਿੰਨਾ ਚੋ ਸਤਾਰਾਂ ਕਿਲੋ ਦੁੱਧ ਬੱਚੀ ਨੇ ਦੇ ਦੇਣਾ ਯਾਰ ਠੰਡਾ।
ਠੀਕ ਆ ਬਾਈ।
ਮਗਰ ਮੂੰਹ ਦਾ ਲੇਵਾ ਇਹ ਵੀ ਸਾਫ਼ ਕਰੀ ਵੀ ਆ ਬੱਚੀ, ਉਹ ਇਹਨੇ ਕਹਿੰਦੇ ਮਗਰ ਬੱਚਾ ਇਹਦੇ।
ਹੂੰ ਬਰੀਡ ਇੱਕ ਨੰਬਰ ਆ, ਫੇਸ ਚੈੱਕ ਕਰ ਲਓ ਤੇ ਥਾਂ।
ਕੱਦ ਕੁੱਦ ਥਣ ਥੁਣ ਲਿਆ ਬਹੁਤ ਜ਼ਿਆਦਾ ਬੱਚੀ ਨੂੰ।
ਹੂੰ ਨਾੜਾ ਨੂੜਾ ਫੁੱਲ ਆ ਨਾ ਕਰਮ ਵਾਲੀ ਦੇ, ਖੋਲ ਦੇ ਮਾੜੀ ਤੋਰ ਦੇ ਬਾਈ।
ਹਾਂ
ਬਰੀਡ ਚੰਗੀ ਆ ਬਈ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਲੇਵਾ ਚੰਗਾ, ਬਾਕੀ ਗਰਮੀ ਨਹੀਂ ਮੰਨਦੀ, ਫੈਂਡ ਫੂੰਡ ਆ ਜਿਹੜੀ ਕਰਮ ਵਾਲੀ ਫੁੱਲ ਚੰਗੀ ਆਊਗੀ।
ਫੈਟ ਫੂਡ ਵਧੀਆ ਆਉਂਦੀ ਆ ਬਈ ਇਹਨਾਂ ਦੀ।
ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਚੰਗਾ ਗਾ ਬਾਈ। ਲੈ ਲੇਵਾ ਬਹੁਤ ਆਣਾ ਕਰਮ ਵਾਲੀ,
ਲਿਆ ਬਹੁਤਾ ਤਾਂ ਤਾਜ਼ੀ ਕਰਕੇ ਬੱਚੇ ਦੇ ਨੂੰ ਕਰਦੀ ਥੋੜਾ ਜਿਹਾ, ਬੱਚੇ ਦੇ ਜਾਊਗੀ।
ਥੋੜਾ ਜਿਹਾ ਕਰਦੀ ਆ, ਹਾਂ ਬੱਚੇ ਦਾ ਵੀ ਕਰ ਦਿੰਦਾ।
ਹਾਂ ਤਾਂ ਇਹਦਾ ਡਾਕਟਰ ਬਾਹਰ ਅੜਤਾਲੀ ਹਜ਼ਾਰ ਰੁਪਏ ਆਪਾਂ ਲੈਣਾ, ਛੋੜ ਸੌ ਰੁਪਏ ਹੀ ਹੋਊਗੀ, ਦੋ ਸੌ ਵੀ ਨਹੀਂ ਕਰਦੇ ਬਈ।
ਕੀ ਮੁੱਲ ਆ ਫਿਰ ਜਾਇਜ਼? ਅੜਤਾਲੀ ਹਜ਼ਾਰ। ਓਕੇ ਠੀਕ,
ਜਿਉਂ ਚੰਗਾ ਲੱਗੋ ਆਪਣਾ ਭਾ ਬਾਈ ਮੇਰਾ ਉਹੀ ਫੋਨ ਲਾ ਲੇ, ਘਾਟੇ ਵੱਧ ਲਾ ਫੋਨ ਨਾ ਲਾਵੇ।
ਠੀਕ ਆ ਬਾਈ, ਸਹੀ ਆ ਬਾਈ।
ਹਾਂ
ਸੌਦਾ ਮੰਨ ਕੇ ਚਲੋ ਹੋਇਆ ਪਿਆ ਹਨਾ, ਤੇ ਬਾਈ ਕਹਿੰਦਾ ਘਟਣ ਵਾਲਾ ਬਸ ਬਾਈ ਨੇ ਰੱਖੇ ਨਹੀਂ, ਸੌ ਰੁਪਿਆ ਛੋਟ ਹੀ ਹੋਣੀ।
ਬਾਪਾ ਜਿਹੜੇ ਲੈਣੇ ਹੁੰਦੇ ਉਹ ਥਾਂ ਲੇਵੇ ਦੇ ਇੱਕ ਨੰਬਰ ਹੋਊ। ਲੈ ਠੰਡੀ ਠੁੰਡੀ ਦਾ ਕੋਈ ਚੱਕਰ ਹੀ ਨਹੀਂ, ਡਾਕਟਰ ਵਾਲਾ ਭੁਲੇਖਾ ਕੱਢਦੇ ਵੀ ਭੱਜੀ ਜੇ ਫਿਰਦੀ ਹੈ ਨਾ, ਉਹ ਤਾਂ ਹੁਣ ਤਾਈ ਸੀ ਬੱਚੇ ਦਾ ਦੇ ਰਿਹਾ ਬਲ ਜੇ ਆਈ ਆ ਹਵਾ ਚੂਹੀ ਆ।
ਹੂੰ ਸਹੀ ਗੱਲ ਆ ਬਾਈ, ਸਹੀ ਆ। ਸਾਰੀਆਂ ਕੱਢੂ ਫੇਰ ਹਨਾ ਸ਼ਾਮ ਤੱਕ।
ਹਾਂ ਹੱਥ ਨੂੰ
ਹੂੰ ਸ਼ਾਮ ਤੱਕ ਲੇਵਾ ਹੋਰ ਵੀ ਸੋਹਣਾ ਤਿਆਰ ਕਰ ਲੈ।
ਨਿਆਣੇ ਆਰਮੀ
ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ ਮਾਰ ਕੇ ਦਿਖਾਉਂਦਾ। ਇਹ ਤਾਂ ਫੁੱਲ ਲੱਗ ਨਹੀਂ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ।
ਬਈ ਠੰਡੀ ਸੀਰ ਜਿਵੇਂ ਮਰਜੀ ਚੋਲੇ ਨਿਆਣਾ ਪਾ ਕੇ। ਲੈ ਖੱਟਾ ਖੱਟਾ ਮਖਿਆਰ ਗਾ ਮਾਰੂ
ਹੂੰ ਲੈ ਚੋਣ ਦੇਖੋ ਕਰਮ ਵਾਲੀ ਦਾ, ਇੱਕ ਨੰਬਰ ਚਵਾਈ ਆ, ਬਾਕੀ ਮੁੱਲ ਵੀ ਜਮਾਂ ਜਾਇਜ਼ ਆ, ਅੜਤਾਲੀ ਹਜ਼ਾਰ ਦੀ।
ਬਾਈ ਯਾਰ। ਬਾਹਰ ਲੈਣਾ ਅੜਤਾਲੀ ਹਜ਼ਾਰ ਰੁਪਏ ਬਈ, ਘਾਟੇ ਵੱਧ ਫੋਨ ਨਾ ਮੇਰਾ ਬਾਈ ਲਾਵੇ, ਠੀਕ ਆ।
ਹੂੰ ਠੀਕ ਹੈ ਬਾਈ।
ਬਾਹਰ ਚੰਗੀ ਹੈ ਸਾਰ ਕੋਈ
ਹੂੰ ਪਿਛਲੇ ਥਣਾਂ ਦੀ ਚਵਾਈ ਚੈੱਕ ਕਰ ਲਓ। ਲੈ ਜਮਾਂ ਤਾਜੀ ਸੂਈ ਆ, ਬਹੁਤ ਹੀ ਮਾਰਦੀ ਆ ਤੇ ਜੇਰ।
ਬਈ, ਇਹ ਸਾਫ ਕਰੀ ਆਪਣੀ ਵੀ ਦੁੱਧ ਤੇ ਆਜੂ, ਗਰਮੀ ਆ ਹਨਾ, ਐ ਛੱਡਣ ਛੁੱਡਣ ਵਾਲਾ ਕੰਮ ਨਹੀਂ।
ਹੂੰ
ਲੈ
ਸਹੀ ਆ ਬਾਈ। ਬਾਕੀ ਜੇਰ ਵੀ ਬੱਠਲ 'ਚ ਰੱਖੀ ਬੈਠਾ ਬਾਈ, ਸਾਰੀਆਂ ਗੱਲਾਂ ਓਕੇ ਆ ਬਾਈ ਕਰਮਾਂ ਦੀਆਂ, ਮੁੱਲ ਵੀ ਜਾਇਜ਼ ਆ, ਮੁੱਲ ਨਹੀਂ ਮਿਲਣਾ।
ਲੈ ਕਿਸੇ ਨੇ ਨਹੀਂ ਦੇਣਾ ਬਈ ਆਪਣਾ ਵਾਲਾ ਭਾਅ ਦਾ ਯਾਰ।
ਹੂੰ ਲੈ ਲੇਵਾ ਨੇੜ ਤੋਂ ਚੈੱਕ ਕਰ ਲਓ, ਕਮਾਲ ਦਾ ਆਰਡਰ ਆ ਬਾਈ।
ਅੱਗੇ ਵੀਰੇ ਤਿੰਨ ਨੰਬਰ ਕਿਹੜਾ ਸੂਆ ਜੀ?
ਇਹ ਬਈ ਦੂਜਾ ਹੋਇਆ ਬੱਚੀ ਸੂਣ ਵਾਲੀ ਆ, ਚੌਵੀ ਪੱਚੀ ਕਿਲੋ ਦੁੱਧ ਤਾਂ ਬਲੂਨ ਦਾ।
ਕਿੰਨੇ ਦਾ? ਠੀਕ ਆ ਬਾਈ।
ਵੱਡੀ ਵੱਡੀ ਥਾਂ ਲਿਆ ਬਹੁਤ, ਇੱਕ ਹਫ਼ਤਾ ਪਿਆ ਲੈ।
ਕੱਦ ਬਹੁਤ ਹੈ ਯਾਰ ਹਨਾ ਬਾਈ, ਕੱਚੀ ਕੱਚੀ ਆ, ਢਿੱਲਾਂ ਦੇਖੋ ਸਾਰੀਆਂ, ਆਹ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੂਣਾ।
ਲੈ ਲੈ, ਆਹ ਤਾਂ ਉਹੀ ਆ ਬਈ, ਕੁਛ ਨਹੀਂ ਹੁੰਦਾ ਇਹਨਾਂ ਚ, ਇਹ ਤਾਂ ਹੁੰਦੀਆਂ ਹੀ ਆ ਐਚ ਐਫ ਦੇ, ਉਹ ਇਹਨਾਂ ਦਾ ਮੂੰਹ ਵੀ ਹੈ ਨਹੀਂ।
ਠੀਕ ਆ, ਚੱਲਦੀਆਂ ਨਹੀਂ ਹਨਾ ਇਹ, ਉਹਦਾ ਹੁੰਦੀਆਂ ਕੋਈ ਚੱਕਰ ਨਹੀਂ ਇਹਦਾ, ਲੱਟਾ ਦਾ ਦੇ।
ਹਾਂ, ਇਹਦਾ ਬਈ ਚੌਵੀ ਪੱਚੀ ਕਿਲੋ ਦੁੱਧ ਤਾਂ ਮਾਲਕ ਦਾ ਕਿ ਤੀਹ ਕਿਲੋ ਹੁੰਦੀ, ਆਪਾਂ ਚੌਵੀ ਪੱਚੀ ਮੰਨ ਕੇ ਲੈ ਲਿਆ ਬੰਦਾ। ਕੱਦ ਥਾਂ ਲਿਆ ਬਹੁਤ, ਨਾਲਾਂ ਦੇਖ ਡਾਕਟਰ ਕਿਹੋ ਜਿਹੀਆਂ ਲੱਗਾ,
ਸਹੀ ਗੱਲ ਆ ਬਾਈ। ਮੂਹਰੋਂ ਕੱਲੀ ਕੱਲੀ ਨਾੜ ਐ ਖੜੀ ਆ ਤੇ ਥਣ ਦੇਖੋ ਕੱਲਾ ਕੱਲਾ ਥਣ ਪੂਰੀ ਕਿਤੇ,
ਬਹੁਤ ਬਰੀਡ ਦਾ ਥਾਂ ਲਿਆ ਬਈ ਬੜਾ, ਰੰਗ ਪ੍ਰਿੰਟ ਬਹੁਤ ਚੰਗਾ, ਬਹੁਤ ਵੱਡਾ ਕੱਦ ਥਾਂ ਲਿਆ ਬਈ ਯਾਰ।
ਬਾਕੀ ਕੱਦ ਹੀ ਬਹੁਤ ਆ ਯਾਰ ਕਰਮ ਵਾਲੀ ਹਨਾ। ਹੂੰ ਫੁੱਲ ਕੱਦ, ਫੁੱਲ ਬਰੀਡ, ਫੇਸ ਦੀ ਬਿਊਟੀ, ਨਾਸਾਂ ਗੁਲਾਬੀ, ਪ੍ਰਿੰਟ, ਤੋਰਾ, ਚਮਕ ਇੱਕ ਨੰਬਰ ਆ ਬਾਈ। ਕੀ ਮੁੱਲ ਆ ਫਿਰ ਵੀਰੇ ਕੱਚੀ ਕੱਚੀ ਦਾ?
ਬਈ ਮੁੱਲ ਪਚਾਸੀ ਹਜ਼ਾਰ ਰੁਪਏ ਲਵਾਂਗੇ ਅੱਜ, ਜਿੱਦੇ ਸੂਬੀ ਪਚਾਨਵੇਂ ਛਿਆਨਵੇਂ ਹਜ਼ਾਰ ਰੁਪਏ ਦੇ ਵਿੱਚ ਜਿਹਨੂੰ ਮਰਜ਼ੀ ਵੇਚ ਦੇਗੀ।
ਓਕੇ, ਸਹੀ ਗੱਲ ਆ ਬਾਈ, ਜਮਾ ਜਾਇਜ਼ ਮੁੱਲ ਆ।
ਬਾ ਪੰਜ ਸੱਤ ਦਿਨਾਂ ਦੀ ਕੱਚੀ ਕੱਚੀ ਆ,
ਹੂੰ ਬਾਕੀ ਮਾਨਤਾਨ ਵੀ ਬਾਈ ਕਹਿੰਦਾ ਕੋਈ ਚੱਕਰ ਨਹੀਂ, ਮਾੜਾ ਮੋਟਾ ਹੀ ਕਰਾਂਗੇ, ਬਾਹਲਾ ਨਹੀਂ।
ਵਿੱਚੋਂ ਮਾੜਾ ਮੋਟਾ ਹੋ ਜੂ ਬਸ ਬਈ ਯਾਰ, ਛੋਟ ਛੱਪਾ ਜਿਹਾ ਹੋ ਜੂ ਵੀ ਬਾਹਲਾ ਨਹੀਂ ਹੋਣਾ।
ਠੀਕ, ਹਾਂ
ਐਂ ਕਹਦੇ ਵਾਲਾ ਵੀ ਇਹਦੇ ਚ ਦੋ ਹਜ਼ਾਰ ਘੱਟ ਲੈ ਲੈਣਾ, ਉਹ ਕੰਮ ਨਹੀਂ।
ਸਹੀ ਆ ਬਾਈ, ਪਹਿਲਾਂ ਹੀ ਮੁੱਲ ਬਾਈ ਨੇ ਖਿੱਚ ਕੇ ਰੱਖਿਆ ਜਾਇਜ਼।
ਬਾ ਆਪਣਾ ਲੇਟ ਹੁੰਦਾ ਜਿਹੜਾ ਲੈਣ ਦੇਣ ਹੁੰਦਾ ਆਪਣਾ ਤਾਂ ਉਹ ਦਹੱਲੀ ਕਰਕੇ ਲਿਜਾਵੇ ਅਗਲੇ ਦੀ ਫੁੱਲ, ਜਦੋਂ ਮਨ ਖੁਸ਼ ਹੋਊ ਉਦੋਂ ਪਸ਼ੂ ਲਵੇ, ਆਪਾਂ ਐਂ ਕਹਿੰਦੇ ਵਾਲਾ।
ਸਹੀ ਗੱਲ ਆ ਬਾਈ, ਸਹੀ ਆ ਬਾਈ। ਓਕੇ ਬਾਈ, ਠੀਕ ਆ। ਕਿਸੇ ਵੀਰ ਨੂੰ ਬਾਈ ਤਿੰਨਾਂ ਚੋਂ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।